NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਜਿੰਨੇ ਵੀ ਸਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਆਪਣੇ ਰਹਿਬਰਾਂ ਦੀ ਸੋਚ ਤੇ ਚੱਲਣ ਵਾਲੇ ਸਾਥੀ ਅਤੇ ਆਪਣੇ ਸਮਾਜ ਦੇ ਹੱਕਾਂ ਅਧਿਕਾਰਾਂ ਦੀ ਲਈ ਚਿੰਤਤ ਜਿੰਨੇ ਵੀ ਸਾਰੇ ਸਾਥੀ ਬੈਠੇ ਨੇ, ਸਾਰਿਆਂ ਦਾ ਮੈਂ ਇੱਥੇ ਆਉਣ ਤੇ ਤੇ ਇਸ ਪ੍ਰੋਗਰਾਮ ਨੂੰ ਉਲੀਕਣ ਵਾਲਿਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਆਪਣੇ ਵੱਲੋਂ। ਤੇ ਸਾਡੀ ਮਾਂ ਰਮਾ ਬਾਈ ਜੀ, ਜਿਹੜੀ ਸਾਡੀ ਉਹ ਮਾਂ ਆ ਜਿਹਦੀ ਕੁੱਖ ਚੋਂ ਅਸੀਂ ਜੰਮੇ ਤਾਂ ਨਹੀਂ, ਪਰ ਉਹਨੇ ਸਾਡੇ ਪੈਦਾ ਹੋਣ ਤੋਂ ਪਹਿਲਾਂ ਹੀ ਸਾਡੇ ਹੱਕਾਂ ਅਧਿਕਾਰਾਂ ਦੀ ਲੜਾਈ ਉਸ ਮਾਂ ਨੇ ਲੜੀ ਹੈ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਜਿਸ ਪਦਵੀ ਤੇ ਬਾਬਾ ਸਾਹਿਬ ਜੀ ਪਹੁੰਚੇ ਨੇ, ਉਸ ਪਦਵੀ ਤੇ ਪਹੁੰਚਣ ਦੇ ਵਿੱਚ ਮਾਤਾ ਰਮਾ ਬਾਈ ਜੀ ਦਾ ਸੌ ਪਰਸੈਂਟ ਸੰਘਰਸ਼ ਜਿਹੜਾ ਮਾਂ ਨੇ ਕੀਤਾ ਕਿ ਮੇਰੇ ਆਪਣੇ ਬੱਚਿਆਂ ਦੀ ਪਰਵਾਹ ਨਾ ਕਰਦੇ ਹੋਏ ਸਾਰੇ ਸਾਡੇ ਵਰਗ ਦੇ ਸਮਾਜ ਦੇ, ਜਿਹੜੀ ਸਾਡੀ ਕੌਮ ਦੇ, ਜਿਹੜੇ ਸਾਡੇ ਸਮਾਜ ਦੇ ਜਿਸ ਵਰਗ ਚੋਂ ਅਸੀਂ ਆਨੇ ਆ, ਸਾਡੇ ਇਹੋ ਜਿਹੇ ਹਾਲਾਤ, ਉਹਨਾਂ ਹਾਲਾਤਾਂ ਨੂੰ ਜਿਹੜੇ ਬਦਲਣ ਵਾਲੀ ਸੋਚ ਨੂੰ ਅੱਗੇ ਵਧਾਉਣ ਵਿੱਚ ਮਾਤਾ ਰਮਾ ਬਾਈ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ ਤੇ ਸਾਡੇ ਰਹਿਬਰਾਂ ਦਾ ਸਭ ਤੋਂ ਪਹਿਲਾਂ ਉਹਨਾਂ ਦਾ ਹੀ ਹੈ ਸਾਰਾ ਯੋਗਦਾਨ, ਸਾਰਾ ਸ਼੍ਰੇਅ ਉਹਨਾਂ ਨੂੰ ਜਾਂਦਾ ਹੈ ਜਿਹੜੇ ਅੱਜ ਸਾਡੇ ਹਾਲਾਤ ਆ, ਜਿਹੜੇ ਅਸੀਂ ਬੋਲਣ ਜੋਗੇ ਹੋ ਗਏ, ਅਸੀਂ ਖਾਣ ਜੋਗੇ ਹੋ ਗਏ, ਅਸੀਂ ਘੁੰਮਣ ਜੋਗੇ ਹੋ ਗਏ, ਅਸੀਂ ਅੱਜ ਜ਼ਿੰਦਗੀ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਪਹੁੰਚ ਗਏ ਆ। ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਜੇ ਅਸੀਂ ਅੱਜ ਆਪਣੀ ਜ਼ਿੰਦਗੀ ਜੀ ਰਹੇ ਹਾਂ, ਸਾਡੇ ਜਿਹੜੇ ਮਾਂ-ਬਾਪ ਜਿਨ੍ਹਾਂ ਨੇ ਸਾਨੂੰ ਪੈਦਾ ਕੀਤਾ ਆ, ਉਸ ਤੋਂ ਵੀ ਮਾਤਾ ਸਾਵਿਤਰੀ ਬਾਈ ਫੂਲੇ ਜੀ, ਮਹਾਤਮਾ ਜੋਤੀਰਾਓ ਫੂਲੇ ਜੀ ਅਤੇ ਸਾਡੇ ਲਈ ਬਹੁਤ ਹੀ ਲੜਾਈਆਂ ਲੜ ਕੇ ਜਿਹੜੇ ਅੱਜ ਤੱਕ ਜ਼ਿੰਦਗੀ ਹੱਥ ਰਿਹਾ ਆ। ਤੇ ਮੇਰੀ ਸੋਚ ਤਾਂ ਇਹੀ ਆ ਕਿ ਸਾਨੂੰ ਅਸੀਂ ਥਾਂ ਥਾਂ ਜਾ ਕੇ ਮੱਥੇ ਟੇਕਦੇ ਆ, ਮੈਂ ਨਹੀਂ ਸਮਝਦੀ ਕਿ ਮੱਥੇ ਟੇਕਣ ਦੇ ਨਾਲ ਅੱਜ ਤੱਕ ਕੁਛ ਜਿਹੜਾ ਮਿਲਿਆ ਹੈ। ਜੇ ਅਸੀਂ ਆਪਣੀ ਜ਼ਿੰਦਗੀ 'ਚ ਜੇ ਸੰਘਰਸ਼ ਨਾ ਕਰੀਏ, ਕੰਮ ਨਾ ਕੋਈ ਕਰੀਏ ਤਾਂ ਕੁਛ ਨਹੀਂ ਜਿਹੜਾ ਮਿਲਦਾ। ਕਿਉਂਕਿ ਰੋਟੀ ਵੀ ਪੱਕਾ ਕਮਾਵਾਂਗੇ ਤਾਂ ਕਦੇ।
ਕੋਈ ਨਹੀਂ ਵੀ ਥੋੜਾ ਟਾਈਮ ਫੜ ਲਈਏ, ਕੱਲ੍ਹ ਨੂੰ ਕਰ ਲਾਂਗੇ। ਕਹਿੰਦੇ ਨਹੀਂ, ਅਸੀਂ ਤਾਂ ਇੱਥੇ ਜਾਣਾ, ਤੁਸੀਂ ਗੱਲ ਜਾਣਾ ਜਾਓ, ਤੇ ਮੈਂ ਤਾਂ ਚੱਲੀ। ਸੋ ਇੱਦਾਂ ਦੀ ਇਹ ਸਮਰਪਿਤ ਵਰਕਰ ਹੈਗੀ ਸਾਡੇ ਕੋਲ। ਸੋ ਮੈਂ ਬੇਨਤੀ, ਸਾਡੇ ਦਰਮਿਆਨ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਵਾਸਦੇਵ ਪਰਦੇਸੀ ਜੀ ਤੇ ਉਹਨਾਂ ਦੇ ਨਾਲ ਮਹੇਸ਼ ਜੀ, ਉਹ ਸਾਡੇ ਅੱਜ ਦੇ ਇਸ ਫੰਕਸ਼ਨ ਦੀ ਕਵਰੇਜ ਕਰਨ ਲਈ ਆਏ ਆ ਤੇ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜੋ ਕਿ ਰਾਜੂ ਪ੍ਰਿੰਟਿੰਗ ਪ੍ਰੈਸ ਤੋਂ ਜਿਹੜਾ ਇਹਨਾਂ ਦਾ ਬਹੁਤ ਨਾਂ ਆ ਹਮੇਸ਼ਾ ਹੀ, ਭਾਵੇਂ ਜ਼ਿਲ੍ਹੇ ਦੇ ਬਾਹਰ ਵੀ ਜੋ ਦੇਖੇ ਕਿਸੇ ਨੇ ਇਸ਼ਤਿਹਾਰ ਛਪਵਾਉਣਾ ਹੋਵੇ, ਕਾਰਡ ਛਪਵਾਉਣਾ ਹੋਵੇ ਤਾਂ ਰਾਜੂ ਪ੍ਰਿੰਟਿੰਗ ਪ੍ਰੈਸ ਤੇ ਜਾਂਦੇ ਆ। ਸੋ ਇਹਨਾਂ ਦੇ ਨਾਲ ਸਾਡੇ ਕੇਸਰ ਸੱਲਣ ਜੀ ਸਰਪੰਚ ਸਾਹਿਬ, ਉਹ ਵੀ ਆਏ ਆ, ਉਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਜੀ ਆਇਆਂ ਨੂੰ ਕਹਿੰਦਾ। ਤੇ ਹੁਣ ਮੈਂ ਬੇਨਤੀ
ਜੈ ਭਾਰਤ। ਬੱਚਿਓ, ਇੱਕ ਵਾਰ ਜ਼ਰੂਰ ਤੁਸੀਂ ਵੀ ਬੋਲੋ, ਜੈ ਭੀਮ, ਜੈ ਭੀਮ। ਅਸੀਂ ਜਿਨ੍ਹਾਂ ਰਹਿਬਰਾਂ ਦੀ ਯਾਦ ਕਰਦੇ ਹਾਂ ਸਮੇਂ ਸਮੇਂ ਤੇ, ਔਰ ਉਹਨਾਂ ਦੀ ਬਦੌਲਤ ਹੀ ਅਸੀਂ ਜੋ ਅੱਜ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ, ਉਹਨਾਂ ਸਾਡੇ ਮਹਾਂਪੁਰਸ਼ਾਂ ਦੀ ਇਹ ਜ਼ਿੰਦਗੀ ਦੇ ਵਿੱਚ ਜੋ ਉਹਨਾਂ ਨੇ ਸੰਘਰਸ਼ ਕੀਤੇ, ਉਹਨਾਂ ਦੀ ਬਦੌਲਤ ਹੀ ਆ। ਸੋ ਸਭ ਤੋਂ ਪਹਿਲਾਂ ਮੈਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਸਮਾਜ ਸੁਧਾਰ ਸੁਸਾਇਟੀ, ਉਹਨਾਂ ਦੇ ਸਾਰੇ ਹੀ ਸਮੂਹ ਕਮੇਟੀ ਮੈਂਬਰਾਂ ਦਾ ਅਤੇ ਡਾਕਟਰ ਅੰਬੇਡਕਰ ਮਾਡਲ ਸਕੂਲ ਦੇ ਸਮੂਹ ਪ੍ਰਬੰਧਕ ਕਮੇਟੀ ਅਤੇ ਸਮੂਹ ਸਟਾਫ, ਜੋ ਇਹਨਾਂ ਬੱਚਿਆਂ ਨੂੰ ਇੱਕ ਸਹੀ ਜੋ ਉਹਨਾਂ ਨੂੰ ਸਿੱਖਿਆ ਦੇ ਰਹੇ ਆ, ਉਹਨਾਂ ਨੂੰ ਸੇਧ ਦੇ ਰਹੇ ਆ, ਉਹਨਾਂ ਦਾ ਧੰਨਵਾਦ ਕਰਦਾ। ਸੋ ਸਾਥੀਓ, ਅੱਜ ਜਿਨ੍ਹਾਂ ਅਸੀਂ ਮਹਾਂਪੁਰਸ਼ਾਂ ਜੀ ਦੀ ਧਰਮ ਪਤਨੀ ਮਾਤਾ ਰਮਾ ਬਾਈ ਜੀ, ਉਹਨਾਂ ਦੇ ਜਨਮ ਦਿਨ ਮਨਾ ਰਹੇ ਹਾਂ ਔਰ ਉਹਨਾਂ ਦੇ ਇਸ ਜਨਮ ਦਿਨ ਦੇ ਮੌਕੇ ਤੇ ਸਮੂਹ ਸਾਥੀਆਂ ਨੂੰ, ਸਮੂਹ ਸਮਾਜ ਦੇ ਚਿੰਤਕ ਬੁੱਧੀਜੀਵੀ ਜਿੰਨੇ ਵੀ ਆਪਣੇ ਅੱਜ ਇਕੱਤਰਤ ਹੋਏ ਆ, ਉਹਨਾਂ ਸਾਰਿਆਂ ਦੇ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਆਸ ਕਰਦਾ ਕਿ ਇਸੇ ਤਰੀਕੇ ਨਾਲ ਅਸੀਂ ਆਪਣੇ ਰਹਿਬਰਾਂ ਨੂੰ ਸਮੇਂ-ਸਮੇਂ ਦੇ ਨਾਲ ਯਾਦ ਕਰਦੇ ਰਹਾਂਗੇ ਤੇ ਉਹਨਾਂ ਦੇ ਜਿਹੜੇ ਜਨਮ ਦਿਨ ਇਸੇ ਤਰੀਕੇ ਦੇ ਨਾਲ ਉਹਨਾਂ ਦੇ ਮਨਾਉਂਦੇ ਰਹਾਂਗੇ। ਸੋ ਬੱਚਿਓ, ਮੈਨੂੰ ਵੀ ਥੋੜਾ ਟਾਈਮ ਮਿਲਿਆ ਸੀ ਕਿ ਜਿਸ ਵੇਲੇ ਇੱਕ ਛੋਟੀ ਜਿਹੀ ਮੇਰੀ ਵੀ ਕਿ ਮੈਂ ਵੀ ਇਸ ਸਕੂਲ ਦੇ ਵਿੱਚ ਥੋੜਾ ਟਾਈਮ ਪੜ੍ਹਿਆ ਆ। ਤੇ ਤੁਸੀਂ ਸਾਡੇ ਦੇਸ਼ ਦਾ ਭਵਿੱਖ ਹੋ। ਸੋ ਮੈਂ ਤੁਹਾਡੇ ਨਾਲ ਥੋੜਾ ਜਿਹਾ ਸਾਂਝਾ ਕਰਨਾ ਚਾਹੁੰਦਾ। ਮੇਰੇ ਤੋਂ ਪਹਿਲਾਂ ਸਾਰੇ ਹੀ ਮੇਰੇ ਬੜੇ ਸਤਿਕਾਰਯੋਗ ਸਾਥੀਆਂ ਨੇ ਮਾਤਾ ਜੀ ਦੇ ਜਨਮ ਦਿਨ ਔਰ ਉਹਨਾਂ ਦੇ ਪੂਰਨਿਆਂ ਤੇ ਉਹਨਾਂ ਦੇ ਕੰਮਾਂ ਦੇ ਬਹੁਤ ਹੀ ਤਰੀਕੇ, ਬਹੁਤ ਹੀ ਸੋਚ ਦੇ ਨਾਲ ਸਭ ਕੁਝ ਦੱਸਿਆ, ਦਰਸਾਇਆ। ਸੋ ਮੈਨੂੰ ਵੀ ਮੌਕਾ ਮਿਲਿਆ ਸੀ ਇੱਥੇ, ਮੈਂ ਵੀ ਪੜ੍ਹ ਕੇ ਗਿਆ ਥੋੜਾ ਟਾਈਮ ਲਈ। ਸੋ ਜੋ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਦੇ ਤੁਸੀਂ ਸਾਡੇ ਦੇਸ਼ ਦਾ ਇੱਕ ਸਾਡੇ ਸਮਾਜ ਦਾ ਭਵਿੱਖ ਹੋ। ਬਾਬਾ ਸਾਹਿਬ ਨੇ ਜੋ ਸਾਨੂੰ ਕਲਮ ਔਰ ਕਿਤਾਬ ਇਹ ਜੋ ਹੱਕ ਦਿੱਤਾ ਹੈ, ਇੱਕ ਦੁਨੀਆ ਦੀ ਬਹੁਤ ਹੀ ਵੱਡੀ ਪਾਵਰ ਹੈ, ਅਗਰ ਅਸੀਂ ਇਸ ਦਾ ਸਹੀ ਤਰੀਕੇ ਨਾਲ ਇਸਤੇਮਾਲ ਕਰਾਂਗੇ। ਮੇਰੇ ਕਲਮ ਹੈ, ਇਸ ਨਾਲ ਦੇਸ਼ ਦੇ ਭਵਿੱਖ ਲਿਖੇ ਗਏ ਆ। ਔਰ ਕਦੀ ਸਮਾਂ ਹੁੰਦਾ ਸੀ ਕਿ ਸਾਨੂੰ ਇਹੋ ਜਿਹੀ ਜਾਂ ਐਜੂਕੇਸ਼ਨ ਜਾਂ ਸਾਨੂੰ ਸਕੂਲਾਂ ਦੇ ਅੰਦਰ ਵੜਨ ਨਹੀਂ ਸੀ ਦਿੱਤਾ ਜਾਂਦਾ, ਇਹ ਉਹ ਵੀ ਸਮਾਂ ਸੀ। ਸੋ ਇਹਨਾਂ ਮਹਾਂਪੁਰਸ਼ਾਂ ਦੀ ਬਦੌਲਤ ਹੀ ਅਸੀਂ ਅੱਜ ਜਿਹੜੇ ਜਿਹੜੇ ਵੱਡੀਆਂ ਵੱਡੀਆਂ ਪਦਵੀਆਂ ਤੇ ਪਹੁੰਚੇ ਆ, ਜਾਂ ਅਸੀਂ ਵਿਦੇਸ਼ਾਂ ਵਿੱਚ ਵੀ ਗਏ ਆ, ਜਾਂ ਸਾਡੇ ਨਾਰੀ ਨੂੰ ਜੋ ਸਨਮਾਨ ਪਹਿਲਾਂ ਨਹੀਂ ਦਿੱਤਾ ਜਾਂਦਾ ਸੀ, ਉਹ ਵੀ। ਸੋ ਮੈਂ ਕੋਟਨ ਕੋਟਨ ਨਮਨ ਕਰਦਾ ਹਾਂ ਮਾਤਾ ਰਮਾ ਬਾਈ ਜੀ ਨੂੰ ਕਿ ਜਿਨ੍ਹਾਂ ਨੇ ਇੰਨੀਆਂ ਔਕੜਾਂ ਆਪਣੇ ਬੱਚਿਆਂ ਦਾ ਬਲੀਦਾਨ ਵੀ ਦਿੱਤਾ ਔਰ ਉਸ ਤੋਂ ਬਾਅਦ ਵੀ ਬਾਬਾ ਸਾਹਿਬ ਦੇ ਲਈ ਔਰ ਉਹਨਾਂ ਦੇ ਕੰਮਾਂ ਕਾਰ ਜੋ ਵੀ ਉਹ ਸੰਘਰਸ਼ ਕਰਦੇ ਸੀ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ।
ਉਹ ਜਨਰਲ ਕੈਟਾਗਰੀ ਚੋਂ ਆ, ਅਰੋੜਿਆ ਸਮਾਜ ਚੋਂ ਦੋ ਕੁੜੀਆਂ, ਇੱਕ ਪ੍ਰੋਫੈਸਰ ਬਣੀ ਹੈ ਜਿਹੜੀ ਨਵੋਦਿਆ ਵਿਦਿਆਲਿਆ ਦੇ ਵਿੱਚ ਪੜ੍ਹਾਉਂਦੀ ਹੈ ਤਲਵਾੜੇ 'ਚ, ਤੇ ਇੱਕ ਸਾਡੇ ਆਈਟੀਆਈ 'ਚ ਕਲਰਕ ਆ, ਤੇ ਇੱਕ ਸਾਡੇ ਇਹ ਸਿੰਧ ਬੈਂਕ ਜਿਹੜੀ ਆ ਉਹਦੇ ਵਿੱਚ ਮੈਨੇਜਰ ਆ ਉਹ ਸਹਿਜਲ ਜੀ, ਤੇ ਉਹਨਾਂ ਦੇ ਨਾਲ ਇੱਕ ਕਮੇਟੀ ਦੇ ਘਰ ਦੇ ਵਿੱਚ ਕਲਰਕ ਕਲਰਕ ਤੇ ਲੱਗੇ ਹੋਏ ਆ। ਮਤਲਬ ਬਹੁਤ ਵੱਡੀਆਂ ਵੱਡੀਆਂ ਪੋਸਟਾਂ ਤੇ ਸਾਡੇ ਸਕੂਲ ਚੋਂ ਬੱਚੇ ਜਿਹੜੇ ਪੜ੍ਹ ਕੇ ਗਏ ਆ। ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਨੂੰ ਮਿਲਦੇ ਆ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਸ਼ਮੀਰ ਭੁੱਟਾ ਜੀ ਨੇ, ਜਿਨ੍ਹਾਂ ਨੇ ਆਪਣੇ ਵਿਚਾਰ 'ਚ ਦੱਸਿਆ ਵੀ ਮੈਂ ਇਸੇ ਸਕੂਲ 'ਚ ਪੜ੍ਹ ਕੇ ਗਿਆ, ਕਿਉਂਕਿ ਸਾਥੀਓ ਇੱਕ ਬਹੁਤ ਵੱਡਾ ਕਲਾਕਾਰ ਸੀ, ਉਹਦਾ ਨਾਮ ਸੀ ਜੇਜੀ ਬੈਂਸ। ਉਹ ਮੇਰੇ ਨਾਲ ਗੌਰਮੈਂਟ ਸਕੂਲ 'ਚ ਪੜ੍ਹਿਆ। ਇੱਕ ਦਿਨ ਮੈਂ ਲੁਧਿਆਣੇ, ਅਸੀਂ ਉਹਦਾ ਕੋਈ ਫੈਨ ਸੀਗਾ, ਮੈਂ ਇਕੱਠੇ ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਤੂੰ ਮੇਰਾ ਸਟੂਡੈਂਟ ਹੈ ਵੀ ਆਪਾਂ ਇਕੱਠੇ ਪੜ੍ਹੇ ਆ। ਕਹਿੰਦਾ ਕਿਹੜੇ ਸਕੂਲ ਦੀਆਂ ਗੱਲਾਂ ਕਰਦਾ ਤੂੰ, ਮੈਂ ਤਾਂ ਕਦੇ ਇਹਨਾਂ ਸਕੂਲਾਂ ਦਾ ਕਦੇ ਮੈਂ ਗਿਆ ਹੀ ਨਹੀਂ, ਕਿਉਂਕਿ ਉਹਦੀ ਤੋਹੀਨ ਹੁੰਦੀ ਸੀ। ਮੈਂ ਸਕੂਲ ਚੋਂ ਪੜ੍ਹ ਕੇ ਗਿਆ ਤੇ ਮੈਂ ਉਹ ਆਪਣਾ, ਕਿਉਂਕਿ ਉਸ ਵੇਲੇ ਸਕੂਲ ਦੇ ਗੌਰਮੈਂਟ ਹੁੰਦੇ ਸੀ ਤਾਂ ਜ਼ਿਆਦਾ ਕੋਈ ਪ੍ਰਾਈਵੇਟ ਸਕੂਲਾਂ ਨੂੰ ਇੰਨੀ ਤਰਜੀਹ ਨਹੀਂ ਹੁੰਦੀ ਸੀ, ਤੇ ਸਾਡੇ ਉਹ ਸਾਡੇ ਸਮੇਂ ਦੀਆਂ ਗੱਲਾਂ। ਸੋ ਇਸ ਕਰਕੇ ਲੋਕ ਜਿਹੜੇ ਆਨਾਕਾਨੀ ਕਰਦੇ ਆ ਤੇ ਮੈਂ ਮੈਂ ਬਹੁਤ ਵਧੀਆ ਸ਼ਾਬਾਸ਼ ਦਿੰਦਾ ਉਸ ਇਨਸਾਨ ਨੂੰ ਜਿਨ੍ਹਾਂ ਨੇ ਅੱਜ ਤੱਕ ਵੀ ਸਾਡੇ ਨਾਲ ਸਾਂਝਾ ਕੀਤਾ ਵੀ ਮੈਂ ਇਸੇ ਸਕੂਲ ਚੋਂ ਪੜ੍ਹ ਕੇ ਗਿਆ।
ਨੌਜਵਾਨ ਸਭਾ ਬਾਬਾ ਸਾਹਿਬ ਬਾਬਾ ਕਾਂਸ਼ੀ ਰਾਮ ਜੀ ਦੀ ਕਮੇਟੀ ਨੂੰ, ਜਿਹੜਾ ਇਹ ਉਪਰਾਲਾ ਕਿਸੇ ਨਾ ਕਿਸੇ ਬਹਾਨੇ ਬੱਚਿਆਂ ਨੂੰ ਉਤਸ਼ਾਹਿਤ ਕਰਨ ਲਈ ਕੁਛ ਨਾ ਕੁਛ ਕਿਸੇ ਨਾ ਕਿਸੇ ਜਨਮ ਦਿਨ ਲੈ ਲਓ ਜਾਂ ਕੋਈ ਹੋਰ ਪ੍ਰੋਗਰਾਮ ਦੇ ਨਾਤੇ ਇਹ ਬੱਚਿਆਂ ਦੇ ਨਾਲ ਅੰਗ ਸੰਗ ਚੱਲਦੇ ਰਹਿੰਦੇ ਹਨ। ਬਾਕੀ ਰਹੀ ਗੱਲ ਮਾਤਾ ਰਮਾ ਬਾਈ ਜੀ ਦੀ, ਇਹਦੇ ਉੱਤੇ ਕਾਫੀ ਸਾਥੀਆਂ ਨੇ ਵਿਚਾਰ ਆਪਣੇ ਰੱਖ ਚੁੱਕੇ ਨੇ, ਤਾਂ ਮੈਂ ਜ਼ਿਆਦਾ ਟਾਈਮ ਇਹਦੇ ਤੇ ਨਾ ਲੈਂਦਾ ਹੋਇਆ ਤੁਹਾਡੇ ਤੋਂ ਖਿਮਾ ਚਾਹੁੰਦਾ ਹਾਂ। ਕਾਫੀ ਕੁਝ ਪਹਿਲੇ ਇਹਦੇ ਤੇ ਕਾਫੀ ਕੁਝ ਕਿਹਾ ਜਾ ਸਕਦਾ ਜਾ ਚੁੱਕਿਆ ਹੈ, ਤਾਂ ਮੈਂ ਇਹਨਾਂ ਸ਼ਬਦਾਂ ਨਾਲ ਹੀ ਆਪਣਾ ਤੁਹਾਡਾ।
ਸੌਰੀ ਮੈਨੇਜਰ ਸਾਹਿਬ, ਅਸੀਂ
ਦੇ ਜਨਮ ਦਿਨ ਦੇ ਸਮਾਜ ਭਲਾਈ ਸਾਹਿਬ ਕਾਂਸ਼ੀ ਰਾਮ ਅੰਬੇਡਕਰ ਟਰਸਟ ਸੁਸਾਇਟੀ ਵੱਲੋਂ ਜਿਹੜਾ ਬੱਚਿਆਂ ਦੇ ਉਚੇਰੀ ਸਿੱਖਿਆ ਪ੍ਰਾਪਤ ਕਰਨ, ਵੱਖ ਵੱਖ ਖੇਡਾਂ ਪੜ੍ਹਾਈ ਦੇ ਵਿੱਚ ਮੱਲਾਂ ਖੇਡਣ ਮਾਣ ਵਾਲਿਆਂ ਨੂੰ ਤੇ ਸਾਡੇ ਭੁੱਟਾ ਜੀ ਨੇ ਇਨਾਮ ਵਜੋਂ ਉਹਨਾਂ ਨੂੰ ਸਨਮਾਨ ਕਰਨਾ ਆ ਤੇ ਉਹਨਾਂ ਨੇ ਫਸਟ ਸੈਕਿੰਡ ਨੂੰ ਜਿੰਨਾ ਵੀ ਯੋਗਦਾਨ ਉਹਨਾਂ ਨੇ ਮਾਇਕ ਤੌਰ ਤੇ ਕਰਨਾ, ਅਸੀਂ ਉਹਨਾਂ ਦੇ ਧੰਨਵਾਦੀ ਧੰਨਵਾਦ ਕਰਾਂਗੇ। ਤੇ ਅੱਜ ਉਹਨਾਂ ਨੇ ਇਸ ਸੰਸਥਾ ਸਾਡੇ ਅੰਬੇਡਕਰ ਟਰਸਟ ਨੂੰ ਗਿਆਰਾਂ ਹਜ਼ਾਰ ਰੁਪਏ ਦਿੱਤਾ। ਉਹਨਾਂ ਨੇ ਬਹੁਤ ਹੀ ਭਾਗਾਂ ਵਾਲਾ ਤੇ ਸੁਨਹਿਰੀ ਕੰਮ ਕੀਤਾ ਤੇ ਉਹਨੇ ਆਪਣੇ ਪਿਤਾ ਦੀ ਮਾਤਾ ਪਿਤਾ ਦੀ ਯਾਦ ਵਿੱਚ ਤਾਜ਼ਾ ਕੀਤਾ। ਅਸੀਂ ਭੁੱਟਾ ਜੀ ਨੂੰ ਬੇਨਤੀ ਕਰਾਂਗੇ ਕਿ ਇਹੋ ਜਿਹੇ ਸਮਾਗਮ ਵਿੱਚ, ਸਾਡੇ ਡਾਕਟਰ ਅੰਬੇਡਕਰ ਦੇ ਸਮਾਗਮ ਵਿੱਚ ਤੁਸੀਂ ਵੱਧ ਤੋਂ ਵੱਧ ਯੋਗਦਾਨ ਪਾਉਂਦੇ ਰਹੋ। ਅਸੀਂ ਤੁਹਾਡੇ ਨਾਲ ਹਾਂ, ਜਿੱਥੇ ਵੀ ਸਾਡੀ ਸਾਡਾ ਟਰਸਟ ਆ, ਤੁਹਾਡੇ ਨਾਲ ਖੜੇ ਹਾਂ। ਬਹੁਤਾ ਕੁਝ ਨਾ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।
ਹੁਣ ਮੈਂ ਬੇਨਤੀ ਕਰਾਂ ਟਰਸਟ ਦੇ ਸਾਰੇ ਸਾਥੀਆਂ ਨੂੰ, ਸਾਹਿਬ ਕਾਂਸ਼ੀ ਰਾਮ ਸਮਾਜ ਭਲਾਈ ਸੁਸਾਇਟੀ ਦੇ ਸਾਥੀਆਂ ਨੂੰ, ਕਿਉਂਕਿ ਕਸ਼ਮੀਰ ਭੁੱਟਾ ਜੀ ਨੂੰ ਵੀ ਜਲਦੀ ਉਹਨਾਂ ਨੇ ਵੀ ਜਾਣਾ, ਤੇ ਆਪਾਂ ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕਰੀਏ। ਆਜੋ ਸਰ, ਉਹਨਾਂ ਦੇ ਨਾਲ ਲਲਿਤ।
ਹਾਂਜੀ।
ਨਾਲ ਸਰ ਤੁਸੀਂ
ਬੈਠ। ਹਾਂਜੀ। ਠੀਕ ਹੈ।
ਬਾਕੀ ਹਮੇਸ਼ਾ ਹੀ ਅਸੀਂ ਤੁਹਾਡੇ ਨਾਲ ਜਿੱਥੇ ਵੀ ਜ਼ਰੂਰਤ ਸਾਡੀ ਪਈ ਤਾਂ ਨਿੱਕੂ ਰਾਮ ਜੀ, ਉਹਨਾਂ ਕੋਲ ਮੇਰਾ ਟੈਲੀਫੋਨ ਨੰਬਰ ਹੈਗਾ ਹੀ ਆ। ਕਿਸੇ ਵੀ ਤਰੀਕੇ ਦੀ ਸਮਾਜ ਨੂੰ ਜ਼ਰੂਰਤ ਆ ਜਾਂ ਕਿਸੇ ਵੀ ਸਕੂਲ ਕਿਸੇ ਵੀ ਤਰੀਕੇ ਦੀ ਕੋਈ ਮਦਦ ਦੀ ਲੋੜ ਆ ਤੇ ਅਸੀਂ ਤਤਪਰ ਖੜ੍ਹੇ ਹਾਂ ਤੁਹਾਡੇ ਨਾਲ। ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਤੋਂ ਸਨਮਾਨ ਦੇ ਲਈ।
ਸਭਨਾਂ ਨੂੰ ਇਹ ਹੱਕ ਬਾਬਾ ਸਾਹਿਬ ਦਵਾਇਆ ਏ। ਏਕੇ ਦੇ ਵਿੱਚ ਬਲ ਹੈ, ਸਾਨੂੰ ਸਭ ਸਿਖਾਇਆ ਏ। ਏਕੇ ਦੇ ਵਿੱਚ ਬਲ ਹੈ, ਸਾਨੂੰ ਸਭ ਸਭ ਸਿਖਾਇਆ ਏ। ਜਾ ਕੇ ਕੁਰਸੀ ਬਰਾਬਰ ਬਹਿਣਾ, ਨੀਚ ਚੰਡਾਲ ਸਤੀਸ਼ ਨਹੀਂ ਰਹਿਣਾ, ਇਹੀ ਸਭ ਤੋਂ ਵੱਡਾ ਗਹਿਣਾ। ਸਮਾਜਿਕ ਬਰਾਬਰਤਾ ਦਾ ਨਾਅਰਾ ਬਾਬਾ ਸਾਹਿਬ ਨੇ ਲਾਇਆ ਏ। ਏਕੇ ਦੇ ਵਿੱਚ ਬਲ ਹੈ, ਸਾਨੂੰ ਸਭ ਕੁਝ ਸਿਖਾਇਆ ਹੈ। ਸਾਥੀਓ, ਇਹ ਜਿਹੜੀ ਲੜਾਈ ਹੈ, ਸਮਾਜਿਕ ਬਰਾਬਰਤਾ ਦੀ ਲੜਾਈ, ਆਰਥਿਕ ਬਰਾਬਰਤਾ ਦੀ ਲੜਾਈ, ਇਹ ਅੱਜ ਤੋਂ ਨਹੀਂ ਸ਼ੁਰੂ ਹੋਈ, ਇਹ ਬੁੱਧ ਤੋਂ ਸ਼ੁਰੂ ਹੋਈ। ਬੁੱਧ ਤੋਂ ਬਾਅਦ ਇਹ ਜਿਹੜੀ ਲੜਾਈ ਆ, ਗੁਰੂ ਰਵਿਦਾਸ ਨੇ ਸ਼ੁਰੂ ਕੀਤੀ, ਸਤਿਗੁਰੂ ਕਬੀਰ ਨੇ ਸ਼ੁਰੂ ਕੀਤੀ, ਨਾਮਦੇਵ ਨੇ ਸ਼ੁਰੂ ਕੀਤੀ, ਕਬੀਰ ਜੀ ਨੇ ਸ਼ੁਰੂ ਕੀਤੀ, ਤਰਲੋਚਨ ਜੀ ਨੇ ਸ਼ੁਰੂ ਕੀਤੀ। ਸਾਰਿਆਂ ਨਾਲ ਲੈ ਕੇ ਉਹਨਾਂ ਨੇ ਇੱਕ ਸੰਘਰਸ਼ ਐਲਾਨਿਆ। ਉਸ ਤੋਂ ਬਾਅਦ ਇਹ ਲੜਾਈ ਜਿਹੜੀ, ਇਸ ਲੜਾਈ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਿਰਾਏ ਜੀ, ਸ਼੍ਰੀ ਗੁਰੂ ਮਤਲਬ ਪਹਿਲੇ ਗੁਰੂ ਤੋਂ ਲੈ ਕੇ ਦਸ ਗੁਰੂਆਂ ਤੋਂ ਲੈ ਕੇ ਦਸ ਗੁਰੂਆਂ ਤੱਕ ਜਿਹੜੀ ਲੜਾਈ ਆ, ਇਹ ਸਮਾਜਿਕ ਬਰਾਬਰਤਾ ਦੀ ਔਰ ਆਰਥਿਕ ਬਰਾਬਰਤਾ ਦੀ ਲੜਾਈ ਸੀਗੀ। ਤੇ ਉਹਦੇ ਵਿੱਚ ਜਦੋਂ ਉਸ ਤੋਂ ਬਾਅਦ ਇਹ ਲੜਾਈ ਜਿਹੜੀ ਆ, ਮਹਾਤਮਾ ਜੋਤੀਬਾ ਰਾਓ ਫੂਲੇ, ਸ਼ਾਹੂ ਛਤਰਪਤੀ ਮਹਾਰਾਜ, ਮਹਾਰਾਜਾ ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਮਾਤਾ ਰਮਾਬਾਈ ਅੰਬੇਡਕਰ, ਮਾਤਾ ਸਾਵਿਤਰੀ ਫੂਲੇ, ਫਾਤਮਾ ਸ਼ੇਖ ਔਰ ਉਸਮਾਨ ਸ਼ੇਖ, ਇਹਨਾਂ ਬਹੁਤ ਵੱਡੇ ਸਾਡੇ ਮਹਾਨ ਯੋਧਿਆਂ ਨੇ ਫਿਰ ਇਹ ਲੜਾਈ ਆਰੰਭ ਕੀਤੀ। ਉਸ ਤੋਂ ਬਾਅਦ ਸਮਾਂ ਬਦਲਿਆ, ਫਿਰ ਇਹ ਲੜਾਈ ਸਾਹਿਬ ਕਾਂਸ਼ੀ ਰਾਮ ਜੀ ਨੇ ਆਰੰਭ ਕੀਤੀ ਤੇ ਅੱਜ ਇਸ ਲੜਾਈ ਦੇ ਵਿੱਚ ਅਸੀਂ ਜਿਹੜੇ ਹਿੱਸੇਦਾਰ ਬਣੇ ਆ। ਜ਼ਰੂਰੀ ਨਹੀਂ ਹੈ ਵੀ ਇਹ ਲੜਾਈ ਖਤਮ ਹੋਵੇ ਜਾਂ ਨਾ ਹੋਵੇ, ਪਰ ਅਸੀਂ ਇਸ ਦੇ ਹਿੱਸੇਦਾਰ ਬਣਦੇ ਰਹਿਣਾ ਔਰ ਬਣਦੇ ਰਹਾਂਗੇ ਆਉਣ ਵਾਲੇ ਸਮੇਂ ਤੱਕ ਇਹ ਜਿਹੜੀ ਲੜਾਈ ਜਾਰੀ ਰਹੇ, ਕਿਉਂਕਿ ਜਦੋਂ ਅਸੀਂ ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਕਹਿੰਦੇ ਆ ਵੀ ਕਿਸੇ ਵੀ ਨਾਇਕ ਪੂਜਾ ਨਹੀਂ ਹੋਣੀ ਚਾਹੀਦੀ। ਡਾਕਟਰ ਅੰਬੇਡਕਰ ਦਾ ਪਹਿਲਾ ਮਿਸ਼ਨ ਹੈ ਵੀ ਨਾਇਕ ਪੂਜਾ ਨਹੀਂ ਹੋਣੀ ਚਾਹੀਦੀ। ਇਹਦਾ ਮਤਲਬ ਕੀ ਹੈ? ਵੀ ਬੰਦੇ ਦੀ ਪੂਜਾ ਨਾ ਕਰੋ, ਬੰਦੇ ਦੇ ਕੰਮ ਦੀ ਪੂਜਾ ਕਰੋ, ਉਹਦੇ ਵਿਚਾਰਾਂ ਨੂੰ ਸਮਝੋ, ਉਹਦੇ ਅਮਲ ਨੂੰ ਕਰੋ, ਉਹਦੇ ਅਮਲ ਕਰੋ ਔਰ ਐਜੀਟੇਸ਼ਨ ਕਰੋ। ਸੋ ਸਾਥੀਓ, ਜੇ ਅਸੀਂ ਇਹਨਾਂ ਨੂੰ ਰੱਬ ਬਣਾ ਕੇ ਪੇਸ਼ ਕਰਤਾ, ਅੱਜ ਤੁਹਾਡੇ ਸਾਹਮਣੇ ਅਗਰਬੱਤੀਆਂ ਪਈਆਂ। ਸੋ ਮੈਂ ਤਾਂ ਚਾਹੁੰਦਾ ਹੁੰਦਾ ਵੀ ਇਹਨਾਂ ਨੂੰ ਰੱਬ ਨਾ ਬਣਾਇਆ ਜਾਵੇ, ਤੇ ਕਿਉਂਕਿ ਸੰਘਰਸ਼ੀ ਲੱਗੀ ਇਹਨਾਂ ਦੀ ਵਿਚਾਰਾਂ ਦੀ ਪੂਜਾ ਕੀਤੀ ਜਾਵੇ, ਵਿਚਾਰਾਂ ਨੂੰ ਜਾਣਿਆ ਜਾਵੇ, ਪਰ ਪਰੰਪਰਾ।
ਸੁੱਖ ਕੀਤੀ ਉੱਤੇ ਟੰਗਿਆ, ਨਾ ਹੀ ਬੈਂਕਾਂ ਦੀਆਂ ਕਾਪੀਆਂ ਬਣਾਈਆਂ, ਚੋਰ ਗੁੰਡੇ ਠੱਗ ਖਾ ਗਏ ਬਾਬਾ ਸਾਹਿਬ ਦੀਆਂ ਕੀਤੀਆਂ ਕਮਾਈਆਂ। ਸਤਿਕਾਰਯੋਗ ਸਾਥੀਓ, ਇਹ ਮੈਂ ਗੱਲ ਕਾਹਤੇ ਕਰ ਰਿਹਾ ਕਿਉਂਕਿ ਅੱਜ ਤੋਂ ਚਾਲੀ ਸਾਲ ਪਹਿਲਾਂ ਜੇ ਇਸ ਦੇਸ਼ ਦੇ ਵਿੱਚ ਪੰਜਾਬ ਦੇ ਅੰਦਰ ਪੈਂਤੀ ਜਥੇਬੰਦੀਆਂ ਕੰਮ ਕਰਦੀਆਂ ਸੀਗੀਆਂ, ਉਹ ਕਿਹੜੀਆਂ ਸੀ? ਡਾਕਟਰ ਅੰਬੇਡਕਰ ਭਵਨ ਜਲੰਧਰ ਤੋਂ, ਔਰ ਅੰਬੇਡਕਰ ਭਵਨ ਜਿਹੜਾ ਨਵਾਂਸ਼ਹਿਰ ਤੋਂ, ਔਰ ਅੰਬੇਡਕਰ ਭਵਨ ਜਿਹੜਾ ਨਕੋਦਰ ਤੋਂ, ਔਰ ਲਗਭਗ ਜਿਹੜੀਆਂ ਅਠਾਰਾਂ ਜਥੇਬੰਦੀਆਂ ਮੁਲਾਜ਼ਮਾਂ ਦੀਆਂ ਇਹ ਕੰਮ ਕਰ ਰਹੀਆਂ ਸੀ। ਤੇਰਾਂ ਲੱਖ ਜਿਹੜੀਆਂ ਜਥੇਬੰਦੀਆਂ ਬਾਬਾ ਸਾਹਿਬ ਜੀ ਦੇ ਨਾਂ ਤੇ ਕੰਮ ਕਰ ਰਹੀਆਂ, ਕਿਉਂਕਿ ਪੈਂਤੀ ਜਥੇਬੰਦੀਆਂ ਤੋਂ ਬਾਅਦ ਇਸ ਦੇਸ਼ ਦੇ ਵਿੱਚ ਸਾਹਿਬ ਸ਼੍ਰੀ ਰਾਮ ਜੀ ਨੇ ਜਦੋਂ, ਕਿਉਂਕਿ ਉਹ ਪੂਨੇ ਦੇ ਵਿੱਚ ਕੰਮ ਕਰਦੇ ਸੀ, ਮਹਾਰਾਸ਼ਟਰ ਦੇ ਵਿੱਚ ਜਿਹੜੀਆਂ ਚਾਲੀ ਚਾਲੀ ਜਥੇਬੰਦੀਆਂ ਕਰ ਰਹੀਆਂ ਸੀ, ਉਹਨਾਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਮਿਸ਼ਨ ਖਤਮ ਕਰ ਦਿੱਤਾ। ਔਰ ਸਾਹਿਬ ਕਾਂਸ਼ੀ ਰਾਮ ਜੀ ਨੇ ਇਹ ਗੱਲ ਜਦੋਂ ਸੋਚੀ ਵੀ ਜੇ ਮੈਂ ਮਹਾਰਾਸ਼ਟਰ ਤੋਂ ਸ਼ੁਰੂ ਕਰੂੰਗਾ, ਮੇਰੀ ਗੱਲ ਅੱਗੇ ਨਹੀਂ ਵਧਣੀ। ਸਾਹਿਬ ਕਾਂਸ਼ੀ ਰਾਮ ਜੀ ਨੇ ਜਿੱਥੇ ਉਹ ਫੈਕਟਰੀ ਦੇ ਵਿੱਚ ਕੰਮ ਕਰਦੇ ਸੀ, ਉੱਥੇ ਕੰਮ ਸ਼ੁਰੂ ਕੀਤਾ। ਉਸ ਤੋਂ ਬਾਅਦ ਪੰਜਾਬ ਦੇ ਅੰਦਰ ਪਿੰਡ ਮੂਸਾਪੁਰ ਤੋਂ ਸਾਹਿਬ ਕਾਂਸ਼ੀ ਰਾਮ ਜੀ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਨਾਂ ਨਾਂ ਤੇ ਕੰਮ ਸ਼ੁਰੂ ਕੀਤਾ। ਸਾਹਿਬ ਕਾਂਸ਼ੀ ਰਾਮ ਜੀ ਨੇ ਇਹ ਕਹਿ ਕਹਿੰਦੇ ਸੀਗੇ, ਕਿਉਂਕਿ ਉਸ ਵੇਲੇ ਨਾ ਹੀ ਕੋਈ ਕਾਂਗਰਸ ਪਾਰਟੀ, ਨਾ ਹੀ ਕੋਈ ਬੀਜੇਪੀ ਪਾਰਟੀ, ਨਾ ਹੀ ਕੋਈ ਅਕਾਲੀ ਦਲ ਬਾਬਾ ਸਾਹਿਬ ਦਾ ਨਾਂ ਲੈਂਦੀਆਂ ਸੀਗੀਆਂ। ਸਾਹਿਬ ਕਾਂਸ਼ੀ ਰਾਮ ਜੀ ਨੇ, ਸਾਡੇ ਲਤਨ ਸਾਹਿਬ ਜੀ ਬੈਠੇ ਆ, ਜਦੋਂ ਸੌ ਸਾਲ ਦਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਸ਼ਤਾਬਦੀ ਚੰਡੀਗੜ੍ਹ ਮਨਾਈ, ਉਸ ਵੇਲੇ ਲਗਭਗ ਸਤਾਰਾਂ ਸੈਕਟਰ ਦੇ ਵਿੱਚ ਅਠਾਰਾਂ ਲੱਖ ਬੰਦਾ ਸਾਹਿਬ ਕਾਂਸ਼ੀ ਰਾਮ ਜੀ ਦੇ ਰੈਲੀ ਦੇ ਵਿੱਚ ਸੀਗਾ। ਸਾਹਿਬ ਕਾਂਸ਼ੀ ਰਾਮ ਜੀ ਨੇ ਇੱਕ ਗੱਲ ਕਹੀ ਸੀ ਵੀ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਨਾਮ ਮੈਂ ਲੈ ਰਿਹਾ ਹਾਂ ਔਰ ਬਹੁਜਨ ਸਮਾਜ ਪਾਰਟੀ ਦੇ ਬੈਨਰ ਥੱਲੇ ਸਾਹਿਬ ਕਾਂਸ਼ੀ ਬਾਬਾ ਸਾਹਿਬ ਦਾ ਨਾਮ ਲੈ ਰਿਹਾ। ਅੱਜ ਤੁਸੀਂ ਦੇਖ ਲਓ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਾਂ ਤੇ ਤੇਰਾਂ ਲੱਖ ਜਿਹੜੀਆਂ ਜਥੇਬੰਦੀਆਂ ਕੰਮ ਕਰ ਰਹੀਆਂ। ਤੇਰਾਂ ਲੱਖ ਜਥੇਬੰਦੀਆਂ ਕਿਹੜੀਆਂ? ਉਹ ਮਨੂਵਾਦੀਆਂ ਦੀਆਂ। ਤੋਂ ਆਪਣੀਆਂ ਝੁੱਗੀਆਂ ਤੇ ਲਿਖ ਲਓ, ਤੁਸੀਂ ਆਉਣ ਵਾਲੇ ਸਮੇਂ ਨੂੰ ਇਸ ਦੇਸ਼ ਦੇ ਹੁਕਮਰਾਨ ਬਣਨਾ ਆ। ਮੈਂ ਦੇਖਦਾ ਆ, ਜਦੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ ਆਉਂਦਾ ਆ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਗੱਲ ਕਰੂੰਗਾ। ਜਿਹੜਾ ਡੀਲਰ ਆ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਸਹੀ ਵਿਚਾਰਧਾਰਾ ਦੀ ਗੱਲ ਨਹੀਂ ਕਰੂੰਗਾ। ਔਰ ਲੀਡਰ ਦੇ ਵਿੱਚ ਜਿਹੜੇ ਅੱਖਰ ਵਾ, ਉਹ ਇੱਕੋ ਜਿਹੇ ਆ, ਪਰ ਜਿਹੜਾ ਡੀਲਰ ਦੇ ਥੋੜਾ ਅੱਗੇ ਆ, ਲੀਡਰ ਦੇ ਪਿੱਛੇ ਪੈ ਜਾਂਦਾ। ਇਹ ਮੈਂ ਗੱਲ ਤਾਂ ਕਹਿਣਾ ਚਾਹੁੰਦਾ ਆ ਕਿਉਂਕਿ ਇਸ ਦੇਸ਼ ਦੇ ਅੰਦਰ ਅੱਜ ਸਵਿਤਰੀ ਬਾਈ ਫੂਲੇ, ਮਹਾਤਮਾ ਜੋਤੀਰਾਓ ਫੂਲੇ, ਛਤਰਪਤੀ ਸ਼ਾਹੂ ਮਹਾਰਾਜ, ਨਰਾਇਣਾ ਗੁਰੂ, ਕਿਉਂਕਿ ਇਹਨਾਂ ਨੂੰ ਕੋਈ ਜਾਣਦਾ ਨਹੀਂ ਸੀਗਾ। ਇਹ ਵੀ ਜਿਹੜੇ ਆ ਸਾਡੇ ਵਿੱਚ ਸਾਹਿਬ ਕਾਂਸ਼ੀ ਰਾਮ ਜੀ ਲੈ ਕੇ ਆਏ ਆ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।